ਸਾਈਂ ਮੀਆਂ ਮੀਰ ਨੂੰ ਜਹਾਂਗੀਰ ਮਿਲਣ ਗਿਆ। ਸਾਈਂ ਜੀ ਪਾਠ ਕਰ ਰਹੇ ਸ੍ਰੀ ਸੁਖਮਨੀ ਸਾਹਿਬ ਦਾ, ਤੇ ਜਹਾਂਗੀਰ ਬਹੁਤ ਪੜ੍ਹਿਆ ਲਿਖਿਆ ਸੀ, ਇਸਲਾਮ ਤੋਂ ਜਾਂ ਕੁਰਾਨ ਤੋਂ ਕਾਫੀ ਉਹ, ਕਿਉਂਕਿ ਸ਼ਹਿਜ਼ਾਦਾ ਸੀ, ਬਾਦਸ਼ਾਹ ਬਣਿਆ। ਕਹਿੰਦਾ, ਸਾਈਂ ਜੀ, ਕਿਸ ਧਰਮ ਦੀ ਜਾਂ ਕਿਸ ਪੈਗੰਬਰ ਦੀ ਇਬਾਦਤ ਦੇ ਵਿੱਚ ਇਹ ਤੁਸੀਂ ਕੀ ਪੜ੍ਹ ਰਹੇ ਹੋ? ਸਾਈਂ ਜੀ ਦੀਆਂ ਅੱਖਾਂ 'ਚ ਪਾਣੀ ਆ ਗਿਆ। ਉਹਨਾਂ ਆਖਿਆ, ਅਫਸੋਸ ਜਹਾਂਗੀਰ, ਮੈਂ ਜਿਸ ਪੀਰੋ ਮੁਰਸ਼ਿਦ ਦੀ, ਜਿਸ ਸਤਿਗੁਰੂ ਦੀ ਬਾਣੀ ਪੜ੍ਹਨ ਡਿਆ, ਤੇਰੇ ਕਹਿਣ ਤੇ, ਤੇਰੇ ਹੁਕਮਾਂ ਤੇ ਤਸੀਹੇ ਦੇ ਦੇ ਕੇ ਮਾਰਿਆ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ, ਤੱਤੀ ਤਵੀ ਤੇ ਬਿਠਾਇਆ ਗਿਆ, ਤਸੀਹੇ ਦਿੱਤੇ ਗਏ। ਤੇ ਜਹਾਂਗੀਰ ਦਾ ਮੱਥਾ ਠਣਕ ਗਿਆ ਵੀ ਸਾਈਂ ਜੀ, ਜੇ ਤੁਸੀਂ ਕਹਿ ਰਹੇ ਜੇ ਤੇ ਮੈਨੂੰ ਤੇ ਦਰਗਾਹ ਦੇ ਵਿੱਚ ਧੱਕੇ ਪੈਣੇ, ਮੇਰਾ ਤੇ ਲੋਕ ਪਰਲੋਕ ਦੇ ਵਿੱਚ ਕੱਖ ਨਹੀਂ ਰਹਿਣਾ, ਜੇ ਤੁਸੀਂ ਕਹਿ ਰਹੇ ਜੇ। ਉਹਨਾਂ ਆਖਿਆ, ਜਹਾਂਗੀਰ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਦਰ, ਗੁਰੂ ਨਾਨਕ ਸਾਹਿਬ ਦਾ ਦਰ ਏਡਾ ਛੋਟਾ ਨਹੀਂਗਾ ਵੀ ਉੱਥੇ ਕੁਝ ਮੰਗਿਆ ਜਾਵੇ ਤੇ ਮਿਲੇ ਨਾ। ਨਿਥਾਵਿਆਂ ਦੇ ਥਾਵ, ਨਿਓਟਿਆਂ ਦੀ ਓਟ, ਨਿਪੱਤਿਆਂ ਦੀ ਪੱਤ, ਨਿਘਰਿਆਂ ਦੇ ਘਰ, ਨਿਆਸਰਿਆਂ ਦੇ ਆਸਰਾ, ਚੋਜੀ ਪ੍ਰੀਤਮ ਸਾਹਿਬ ਕਮਾਲ ਦੀਨਾ ਬੰਧੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਤਤ ਵਿਚਾਰ ਜਹ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ। ਤੂੰ ਜਾ, ਨੀਵਾਂ ਹੋ ਕੇ ਨਿਮਰਤਾ ਦੇ ਨਾਲ ਮਾਤਾ ਗੰਗਾ ਸਾਹਿਬ ਨੂੰ ਮਿਲ ਜਾ ਕੇ। ਮਾਤਾ ਗੰਗਾ ਜੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਧਰਮ ਸੁਪਤਨੀ, ਸਿੱਖਾਂ ਦੇ ਮਾਤਾ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਦੀ ਮਾਤਾ। ਤੇ ਜਦੋਂ ਉਹ ਚੱਲ ਕੇ ਆਇਆ ਨਾ, ਉਹਨੂੰ ਦੂਜਾ ਬਚਨ ਨਹੀਂ ਕਰਨ ਦਿੱਤਾ ਮਾਤਾ ਜੀ ਨੇ। ਆਪਣੇ ਪੁੱਤ ਦੇ ਪਿਤਾ ਦਾ ਕਤਲ, ਸਿੱਖਾਂ ਦੇ ਗੁਰੂ ਦਾ ਕਤਲ, ਆਪਣੇ ਪਤੀ ਦਾ ਕਤਲ ਮਾਫ ਕਰਤਾ। ਸਿੱਖੀ ਦਾ ਘਰ ਏਡਾ ਵੱਡਾ ਵਾ।